ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਸਾਰੇ, ਕੀ ਕਰਨਗੇ ਜੇਲ੍ਹਾਂ ਸਾਰੇ? ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਮਾਵਾਂ ਭੈਣਾਂ ਦੀ ਜਿਹੜਾ ਪੰਡਾਲ ਹੈ ਉਹ ਥੋੜੇ ਪਿੱਛੇ ਪਿੱਛੇ ਹਟ ਕੇ ਉਹਨਾਂ ਨੂੰ ਜਗ੍ਹਾ ਜਿਹੜੀ ਉਹ ਬੈਠਣ ਲਈ ਦਿੱਤੀ ਜਾਵੇ, ਪਿੱਛੇ ਬਹੁਤ ਜਗ੍ਹਾ ਜੀ। ਸਾਰੀ ਗੱਲਬਾਤ ਹੈ ਜਿਹੜੀ ਉਹ ਸੁਣੀ ਹੈ ਬੁਲਾਰਿਆਂ ਦੀ, ਤੇ ਹੁਣ ਤੁਹਾਡੇ ਨਾਲ ਆਪਣਾ ਗੀਤ ਸਾਂਝਾ ਕਰਨਗੇ। ਆਓ। ਸਰਕਾਰਾਂ ਨੇ ਲਟੇਰੇ ਗੁੰਡੇ ਸਿਖਰ ਚੜ੍ਹਾਤੇ, ਮਾਨਾ ਗੁੰਡੇ ਨੇ ਕਾਲੇ ਪਤਾ ਖਾਤੇ ਪਾ ਕੇ ਸਿੱਧੀ ਕੁੱਟ ਮਾਰ ਕਰਕੇ ਡਾਕੂ ਲੁੱਟੇ ਖੋਹਣ ਜ਼ਮੀਨਾਂ। ਛੇਤੀ।
ਮੇਰਾ ਨਾਮ ਹਰਜਿੰਦਰ ਸਿੰਘ ਘਰਾਚੋਂ, ਬਲਾਕ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਵਾਨੀਗੜ੍ਹ।
ਕਿ ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਵੱਲੋਂ ਧਰਨੇ ਜੋ ਲਗਾਏ ਜਾ ਰਹੇ ਨੇ?
ਇਹ ਜੋ ਉੱਨੀ ਮਾਰਚ ਨੂੰ ਪੰਜਾਬ ਦੀ ਸਰਕਾਰ ਨੇ ਜੋ ਦੋ ਫੋਰਮਾਂ ਵੱਲੋਂ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚੇ ਲਾਏ ਸਨ ਪਿਛਲੇ ਚੌਦਾਂ ਮਹੀਨੇ ਤੋਂ, ਉਹਨਾਂ ਮੋਰਚਿਆਂ ਦੇ ਉੱਪਰ ਕਹਿਰ ਢਾਇਆ ਹੈਗਾ। ਆਗੂਆਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ, ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਸੀ, ਵਿੱਚ ਪੰਜਾਬ ਸਰਕਾਰ ਦੇ ਮੰਤਰੀ ਵੀ ਮੀਟਿੰਗ 'ਚ ਬੈਠੇ ਸੀ। ਆਗੂ ਨੂੰ ਮੀਟਿੰਗ ਦੇ ਵਿੱਚ ਸੱਦਾ ਦੇ ਕੇ ਉਸ ਤੋਂ ਬਾਅਦ ਗ੍ਰਿਫਤਾਰ ਕਰਾ ਕੇ ਵੱਡੀ ਪੁਲਿਸ ਫੋਰਸ ਚਾੜ੍ਹ ਕੇ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਤਸ਼ੱਦਦ, ਐਡਾ ਭਾਰੀ ਤਸ਼ੱਦਦ ਕੀਤਾ ਗਿਆ। ਉੱਥੇ ਮਾਵਾਂ ਭੈਣਾਂ ਸੀ, ਬਜ਼ੁਰਗ ਸੀਗੇ, ਨੌਜਵਾਨ ਸੀ, ਕਿਸਾਨ ਬੈਠੇ ਸੀ ਵੱਡੀ ਗਿਣਤੀ 'ਚ ਮੋਰਚਿਆਂ ਦੇ ਵਿੱਚ। ਉਹਨਾਂ ਦੇ ਉੱਪਰ ਲਾਠੀ ਚਾਰਜ ਕਰਕੇ, ਹੋਰ ਉਹਨਾਂ ਦਾ ਸਮਾਨ ਭੰਨ ਤੋੜ ਕਰਕੇ, ਟਰਾਲੀਆਂ ਖੰਡਿਆ ਕੇ, ਉਹ ਜੋ ਮੋਰਚਿਆਂ ਨੂੰ ਭੰਨ ਤੋੜ ਕਰਕੇ ਖੰਡਿਆਇਆ ਗਿਆ ਹੈਗਾ, ਉਹਦੇ ਵਿਰੋਧ ਦੇ ਵਿੱਚ ਜਿਹੜੇ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਦਿੱਤੇ ਜਾ ਰਹੇ ਨੇ, ਜਿਵੇਂ ਅਠਾਈ ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਦੇ ਡੀਸੀ ਦਫ਼ਤਰਾਂ ਅੱਗੇ ਜਬਰ ਵਿਰੋਧੀ ਦਿਵਸ ਮਨਾਇਆ ਗਿਆ। ਉਸੇ ਲੜੀ ਤਹਿਤ ਜੋ ਇਹ ਦੋਨਾਂ ਫੋਰਮਾਂ ਵੱਲੋਂ ਜੋ ਅੱਜ ਇਕੱਤੀ ਮਾਰਚ ਨੂੰ ਪੰਜਾਬ ਦੇ ਸਾਰੇ ਐਮਐਲਏਆਂ ਦੇ ਘਰਾਂ ਦੇ ਅੱਗੇ ਜੋ ਇਹ ਐਲਾਨ ਐਕਸ਼ਨ ਕੀਤੇ ਜਾ ਰਹੇ ਨੇ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸ਼ਾਮਲ ਹੋਈ ਆ ਵੱਡਾ ਜਥਾ ਲੈ ਕੇ, ਤੇ ਜੋ ਸਰਕਾਰ ਜ਼ੁਲਮ ਕਰ ਰਹੀ ਆ ਉਹਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਵੀ ਜੇ ਤੁਸੀਂ ਇਸ ਤਰ੍ਹਾਂ ਆਵੋਗੇ। ਇੱਕ ਪਾਸੇ ਹੁਣ ਭਗਵੰਤ ਮਾਨ ਲੋਕਾਂ ਦੇ ਇਕੱਠਾਂ ਦੇ ਡਰ ਤੋਂ ਇਹ ਬਿਆਨ ਕਰੀ ਜਾਂਦਾ ਹੈਗਾ ਵੀ ਅਸੀਂ ਜੀ ਆ ਕਿਸਾਨਾਂ ਦੇ ਨਾਲ ਆ, ਅਸੀਂ ਹੁਣ ਝੋਨੇ ਜਿਹੜਾ ਝੋਨਾ ਲਾਉਣ ਦੀ ਡੇਟ ਆ ਉਹ ਪਹਿਲਾਂ ਦਸ ਜੂਨ ਸੀਗੀ, ਉਹਨੂੰ ਘਟਾ ਕੇ ਇੱਕ ਜੂਨ ਕਰਤਾ, ਇਹਦੇ ਨਾਲ ਕਿਸਾਨਾਂ ਦਾ ਫਾਇਦਾ। ਉਹ ਸਾਰੇ ਡਰ ਦੇ ਵਿੱਚੋਂ ਹੁਣ ਗੱਲਾਂ ਬੋਲ ਰਿਹਾ ਹੈਗਾ, ਕਿਉਂਕਿ ਉਹਨਾਂ ਦੇ ਪਰਦੇ ਖੁੱਲਣ ਲੱਗ ਗਏ। ਉਹਨਾਂ ਨੇ ਟਰਾਲੀਆਂ ਚੋਰੀ ਕੀਤੀਆਂ, ਉਹਨਾਂ ਨੇ ਕਿਸਾਨਾਂ ਦਾ ਹੋਰ ਸਮਾਨ ਚੋਰੀ ਕੀਤਾ, ਕਰੋੜਾਂ ਦਾ ਸਮਾਨ ਜਿਹੜਾ ਚੋਰੀ ਕੀਤਾ ਤੇ ਇਹ ਇੱਕ ਤਰ੍ਹਾਂ ਦੁਸ਼ਮਣਾਂ ਵਾਂਗ ਕਿਸਾਨਾਂ ਤੇ ਹਮਲਾ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਮੁੱਖ ਮੰਤਰੀ ਤਾਂ ਕਹਿ ਰਿਹਾ ਕਿ ਮੇਰੇ ਨਾਲ ਕਿਸਾਨ ਦੁਬਾਰੇ ਆਉਣ, ਮੈਂ ਮੀਟਿੰਗ ਕਰਨ ਨੂੰ ਤਿਆਰ ਹਾਂ?
ਹਾਂ, ਉਹੀ ਗੱਲ ਵੀ ਇਹ ਹੁਣ ਡਰ ਦੇ ਵਿੱਚੋਂ ਵੀ ਇਹ ਲੋਕ ਅਸੀਂ ਪਿੰਡਾਂ ਦੇ ਵਿੱਚ ਕਿਵੇਂ ਵੜਾਂਗੇ, ਵੀ ਹੁਣ ਅਸੀਂ ਕਿਸਾਨਾਂ ਦਾ, ਆਮ ਲੋਕਾਂ ਦਾ ਜੋ ਜਥੇਬੰਦੀਆਂ ਦੇ ਨਾਲ ਨਹੀਂ ਜੁੜੇ ਹੋਏ, ਉਹ ਲੋਕਾਂ ਦੇ ਵਿੱਚ ਗੱਲ ਫੈਲਾ ਦਈਏ, ਗੱਲ ਛੱਡ ਦਈਏ ਲੋਕਾਂ ਦੇ ਵਿੱਚ ਵੀ ਅਸੀਂ ਜੀ ਕਿਸਾਨਾਂ ਦੀ ਗੱਲ ਸੁਣ ਰਹੇ ਹਾਂ, ਅਸੀਂ ਕਿਸਾਨਾਂ ਨੂੰ ਨਾਲ ਲੈ ਕੇ ਕੇਂਦਰ ਸਰਕਾਰ ਨਾਲ ਮੀਟਿੰਗ ਕਰਾ ਰਹੇ ਹਾਂਗੇ, ਵੀ ਮੈਂ ਨਾਲ ਜਾਊਂਗਾ। ਉਹ ਲੋਕਾਂ ਦੇ ਵਿੱਚ ਗੱਲ ਛੱਡਣੀ ਚਾਹੁੰਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਵੋਟਾਂ ਆਉਣਗੀਆਂ, ਕੋਈ ਹੋਰ ਪ੍ਰੋਗਰਾਮ ਆਉਣਗੇ, ਵੀ ਅਸੀਂ ਪਿੰਡਾਂ 'ਚ ਵੜਨਾ, ਪਿੰਡਾਂ 'ਚ ਪੰਚਾਇਤਾਂ ਕੀ ਦੂਜੇ ਲੋਕ ਕੀ ਆਮ ਵਰਗ ਮਤੇ ਪਾਉਣ ਲੱਗੇ ਵੀ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਪੰਜਾਬ ਦਾ ਕੋਈ ਵਿਧਾਇਕ, ਕੋਈ ਲੀਡਰ ਕੋਈ ਪਿੰਡ ਦੇ ਵਿੱਚ ਵੜਦਾ ਗਾ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਇਸ ਕਰਕੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਨੇ ਲੋਕਾਂ ਦੇ ਕੋਲ ਜਾਣਾ, ਲੋਕ ਸਾਡਾ ਵਿਰੋਧ ਕਰਨਗੇ, ਵੀ ਕਿਵੇਂ ਨਾ ਕਿਵੇਂ ਅਸੀਂ ਮਿੱਠੀਆਂ ਗੋਲੀਆਂ ਦੇ ਕੇ ਇਹ ਲੋਕਾਂ ਨੂੰ ਆਪਦੇ ਪੱਖ 'ਚ ਕਰ ਲਈਏ, ਇਹਨਾਂ ਨੂੰ ਪ੍ਰਭਾ ਭਰਾ ਲਈਏ। ਪਰ ਇਹ ਇਸ ਤਰ੍ਹਾਂ ਲੋਕ ਹੁਣ ਆਪਦਾ ਜਿਹੜਾ ਜ਼ੁਲਮ ਹੋਇਆ, ਇਹ ਜਾਬਰ ਕੀਤਾ ਗਾ, ਉਹਦਾ ਮੂੰਹ ਤੋੜਵਾਂ ਜਵਾਬ ਦੇਣਗੇ ਤੇ ਲੋਕ ਵੱਡੀ ਗਿਣਤੀ 'ਚ ਸੜਕਾਂ ਤੇ ਆਉਣਗੇ, ਇਕੱਠੇ ਹੋਣਗੇ।
ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਅੱਜ ਕਿਸਾਨ ਯੂਨੀਅਨ ਦੇ ਵੱਲੋਂ ਸਾਰੇ ਐਮ ਐਲ ਏ ਜਾਂ ਫਿਰ ਜਿਹੜੇ ਮੰਤਰੀ ਉਹਨਾਂ ਦੇ ਮੂਹਰੇ ਘਰਾਂ ਮੂਹਰੇ ਧਰਨਾ ਲੱਗਿਆ?
ਦੇਖੋ, ਅੱਜ ਸਾਨੂੰ ਪੰਜਾਬ ਦੇ ਜਿਹੜੇ ਐਮ ਐਲ ਏ ਜਾਂ ਮੁੱਖ ਮੰਤਰੀ ਜਿਵੇਂ ਭਗਵੰਤ ਮਾਨ ਦੀ ਆਪਾਂ ਕੋਠੀ ਮੂਹਰੇ ਆਏ ਹਾਂ, ਇਸ ਕਰਕੇ ਆਉਣਾ ਪਿਆ ਕਿਉਂਕਿ ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨਾਂ 'ਚ ਜੋ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈਗੀ, ਕਿਸਾਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਦੇ ਵਿੱਚ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਚੱਲ ਰਹੇ ਸ਼ੰਭੂ ਤੇ ਖਨੌਰੀ ਮੋਰਚਿਆਂ ਨੂੰ ਜਿਵੇਂ ਤਹਿਸ ਨਹਿਸ ਕੀਤਾ ਇਹਨਾਂ ਨੇ, ਭੰਨ ਤੋੜ ਕੀਤੀ ਤੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਯਤਨ ਕੀਤੇ ਕਿ ਇਹ ਕਿਸਾਨ ਨੇ ਜਿਹੜੇ ਇਹ ਗਲਤ ਨੇ, ਤੇ ਸੜਕਾਂ ਰੋਕਦੇ ਆ। ਅਸੀਂ ਇਹ ਲੋਕਾਂ ਨੂੰ ਦੱਸਣ ਆਏ ਆ ਤੇ ਇਹਨਾਂ ਦੇ ਬਾਹਰ ਜਾ ਕੇ ਪੁੱਛਣ ਆਏ ਆ ਵੀ ਜੇ ਤੁਹਾਨੂੰ ਨਹੀਂ ਪਤਾ ਕਿਸੇ ਗੱਲ ਦਾ ਤਾਂ ਇਹ ਪਤਾ ਲਓ ਭਾਈ ਕਿ ਅੱਠ ਦਿਨ ਪਹਿਲਾਂ ਹਰਿਆਣਾ ਸਰਕਾਰ ਨੇ ਸੜਕਾਂ ਬੰਦ ਕੀਤੀਆਂ ਸੀ। ਕਿਸਾਨਾਂ ਨੇ ਚੰਡੀਗੜ੍ਹ ਜਾ ਕੇ ਰਾਜਧਾਨੀ ਦੇ ਵਿੱਚ ਐਮ ਐਸ ਪੀ ਖਰੀਦ ਦੀ ਗਰੰਟੀ ਤੇ ਤਮਾਮ ਮੰਗਾਂ ਦੀਆਂ ਪ੍ਰਾਪਤੀ ਦੇ ਖਾਤਰ ਮੋਰਚਾ ਲਾਉਣਾ ਸੀ। ਇਹ ਕਿਸਾਨਾਂ ਨੇ ਸੜਕਾਂ ਨਹੀਂ ਸੀ ਰੋਕੀਆਂ। ਦੂਜੀ ਗੱਲ, ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਹੀ ਸਾਡੀ ਚੋਰ ਹੈ। ਜਿਹੜਾ ਉੱਥੋਂ ਸਮਾਨ ਚੋਰੀ ਹੋਇਆ, ਜਿਹੜਾ ਭੰਨਿਆ ਹੈਗਾ ਸਮਾਨ, ਉਹਦਾ ਹੋਰ ਕੋਈ ਵਿਅਕਤੀ ਜਿਹੜੇ ਛੋਟੇ-ਮੋਟੇ ਕੋਈ ਰੇਹੜੀ ਵਾਲਾ ਜਾਂਦਾ, ਕੋਈ ਹੋਰ ਲੈ ਗਿਆ ਸਮਾਨ, ਉਹ ਕਿਤੋਂ ਨਹੀਂ ਆਏ। ਕੁੱਤੀ ਚੋਰਾਂ ਨਾਲ ਰਲੀ ਆ, ਉਹਨਾਂ ਨੂੰ ਬੁਲਾਉਣ ਵਾਲੀ ਪੰਜਾਬ ਪੁਲਿਸ ਹੈ। ਉਹਨਾਂ 'ਚ ਮੁੱਖ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ, ਡੀਆਈਜੀ ਮਨਦੀਪ ਸਿੱਧੂ ਤੇ ਨਾਨਕ ਸਿੰਘ, ਜਿਨ੍ਹਾਂ ਦੀ ਅਗਵਾਈ 'ਚ ਸਾਰਾ ਕੰਮ ਹੋਇਆ। ਭਲਾ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲੀਆਂ ਗੱਲਾਂ ਨੇ ਕਿ ਭਾਈ ਪੁਲਿਸ ਸਾਰੇ ਪੰਜਾਬ ਦੀ ਹੋਵੇ ਦੋਨੇ ਬਾਰਡਰਾਂ ਤੇ, ਅੱਗੇ ਸਮਾਨ ਚੋਰੀ ਹੋ ਗਿਆ। ਚੋਰੀ ਸਮਾਨ ਕਿਹਨੇ ਕੀਤਾ? ਪੁਲਿਸ ਨੇ ਕੀਤਾ ਨਾ, ਇਹਨਾਂ ਦੇ ਮੁਲਾਜ਼ਮਾਂ ਦੇ ਵਿੱਚੋਂ ਹੀ ਸਮਾਨ ਨਿਕਲ ਰਿਹਾ। ਸੋ ਮੈਂ ਸਮਝਦਾ ਇਹਨਾਂ ਤੋਂ ਅਸੀਂ ਪੰਜਾਬ ਦੇ ਲੋਕਾਂ ਨੇ ਰੱਤੀ ਰੱਤੀ ਪੂਰੀ ਕਰਾਉਣੀ ਹੈ ਪੰਜਾਬ ਦੀ ਸਰਕਾਰ ਤੋਂ। ਨਹੀਂ ਓਨਾ ਚਿਰ ਜਿਹੜਾ ਇਹ ਡਿੱਕਾ ਬਣੀ ਆ ਪੰਜਾਬ ਸਰਕਾਰ ਕੇਂਦਰ ਨਾਲ ਸੰਬੰਧਿਤ ਅਸੀਂ ਮੰਗਾਂ ਦੀ ਪ੍ਰਾਪਤੀ ਤੇ ਲੜ ਰਹੇ ਹਾਂ, ਇਹ ਡਿੱਕਾ ਅਸੀਂ ਪਹਿਲਾਂ ਦੂਰ ਕਰਾਂਗੇ ਤੇ ਕੇਂਦਰ ਵਾਲੀ ਲੜਾਈ ਨੂੰ ਛੱਡ ਨਹੀਂ ਰਹੇ, ਉਹਨੂੰ ਹੋਰ ਤਿੱਖੀ ਹੋਰ ਦੁੱਗਣੇ ਤਿੱਗਣੇ ਹੋ ਕੇ ਲੜਾਂਗੇ। ਕਿਉਂਕਿ ਜਦੋਂ ਵੀ ਕੋਈ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਨੀ ਹੋਵੇ, ਦੇਸ਼ ਦੇ ਲੋਕਾਂ ਦੇ ਹਿੱਤ ਦੀ ਗੱਲ ਕਰਨੀ ਹੋਵੇ, ਕਠਿਨਾਈਆਂ ਆਉਂਦੀਆਂ ਨੇ। ਅਸੀਂ ਇਹ ਕਠਿਨਾਈਆਂ ਨੂੰ ਆਪਦੇ ਪਿੰਡੇ ਤੇ ਝੱਲਦੇ ਹੋਏ, ਇਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਆਪਦੀਆਂ ਮੰਗਾਂ ਦੀ ਪ੍ਰਾਪਤੀ ਕਰਨ ਤੱਕ ਲੜਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਧਾਨ ਜੀ ਕਿ ਐਮਐਲਏ ਤਾਂ ਕਹਿੰਦਾ ਕਿ ਹੁਣ ਅਸੀਂ ਟਰਾਲੀਆਂ ਦੀ ਜਾਂਚ ਕਰਾਈਏ?
ਉਹ ਚੱਲ ਉਹ ਐਮਐਲਏ ਦੇ ਤਾਂ ਲਾਇਕ ਹੀ ਨਹੀਂ, ਪਹਿਲਾਂ ਤਾਂ ਉਹਦਾ ਜਵਾਬ ਦੇਣਾ ਕੋਈ ਮੈਂ ਵਾਜਬ ਨਹੀਂ ਸਮਝਦਾ, ਕਿਉਂਕਿ ਉਹ ਬੰਦੇ ਦੀ ਔਕਾਤ ਹੀ ਨਹੀਂ ਹੈ। ਇਹਨਾਂ ਦੇ ਕੁਝ ਪੁਲਿਸ ਮੁਲਾਜ਼ਮਾਂ ਦੀ ਬੋਲੀ ਵੀ, ਜਿਵੇਂ ਨਾਮ ਨਾਨਕ ਬਹੁਤ ਵੱਡਾ ਨਾਮ ਹੈ ਆਪਣੇ ਆਪ 'ਚ, ਇਸੇ ਤਰ੍ਹਾਂ ਹੀ ਮਨਦੀਪ ਸਿੱਧੂ ਵੀ ਮੁੱਛਾਂ ਨੂੰ ਜਿਹੜੇ ਲੋਟ ਵਟਾ ਦਿੰਦਾ ਹੈ। ਪਰ ਯਾਰ ਮੈਂ ਸਮਝਦਾ ਕਿਰਦਾਰ ਉਹ ਹੁੰਦਾ ਜਿਹਦੀ ਲੋਕ ਕਦਰ ਕਰਦੇ ਆ, ਜਿਹਨੂੰ ਲੋਕ ਥੂ ਥੂ ਕਰਨ। ਹੁਣ ਉਹ ਐਮਐਲਏ ਟਰਾਲੀਆਂ ਵਾਲੇ ਬਿਆਨ ਦੇ ਗਿਆ, ਜਾਂ ਨਾਨਕ ਸਿੰਘ ਦੀ ਵੀਡੀਓ ਕੱਢ ਕੇ ਦੇਖੋ, ਜਾਂ ਮਨਦੀਪ ਸਿੱਧੂ ਦੀ ਵੀਡੀਓ ਕੱਢ ਕੇ ਦੇਖੋ, ਜਿਹਨੂੰ ਲੋਕ ਕਦਰ ਕਰਦੇ ਹੋਣ ਉਹਦਾ ਕਿਰਦਾਰ ਹੁੰਦਾ। ਇਹਨਾਂ ਦਾ ਕੋਈ ਕਿਰਦਾਰ ਨਹੀਂ ਰਿਹਾ। ਇੱਥੇ ਜ਼ਿੰਦਗੀ 'ਚ ਜੀਣਾ ਹੈ, ਜੀਣਾ ਤਾਂ ਅਣਖ ਤੇ ਗੈਰਤ ਨਾਲ ਜੀਣਾ ਚਾਹੀਦਾ। ਐ ਸਰਕਾਰਾਂ ਤੋਂ ਕੁਝ ਕਹਿਣਾ ਹੋਵੇ ਨਾ ਕਿ ਅਹੁਦੇ ਪੱਤਾਂ ਦੇ ਵਿੱਚ ਵਾਧਾ ਹੋਣਾ ਜਾਂ ਪ੍ਰਮੋਸ਼ਨਾਂ ਨੂੰ ਲੈ ਕੇ ਲੋਕਾਂ ਤੇ ਜੁਰਮ ਕਰਨਾ ਜਾਂ ਜ਼ਬਰ ਕਰਨਾ, ਇਹ ਅਸਲ ਨਹੀਂ ਹੁੰਦੀ ਗੱਲ। ਅਸਲ ਇਹ ਆ ਵੀ ਸੱਚ ਕੀ ਹੈ, ਬੈਠਣ ਟੇਬਲ ਤੇ ਸਾਡੀਆਂ ਮੰਗਾਂ ਸਾਬਤ ਕਰਨ ਵੀ ਗਲਤ ਕਿਵੇਂ ਨੇ ਜਿਹੜੇ।
ਆਉਣ ਵਾਲਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹੂਗਾ ਜੀ?
ਆਉਣ ਵਾਲਾ ਪ੍ਰੋਗਰਾਮ ਤੁਸੀਂ ਦੇਖੋਗੇ, ਜਿਵੇਂ ਅੱਜ ਹੀ ਉੱਨੀ ਤਰੀਕ ਲੰਘੀ ਨੂੰ ਥੋੜ੍ਹੇ ਜਿਹੇ ਦਿਨ ਹੋਏ ਆ, ਅੱਜ ਪੰਜਾਬ ਸਰਕਾਰ ਦੀ ਜਿਹੜੀ ਮੰਤਰੀ ਮੰਡਲ ਹੈ, ਇਹਨਾਂ ਦੇ ਮੰਤਰੀ ਨੇ, ਮੁੱਖ ਮੰਤਰੀ, ਇਹਨਾਂ ਦੀ ਹਿੱਕ ਤੇ ਆਏ ਆ। ਭਾਵੇਂ ਇਹਨਾਂ ਨੇ ਜੇਲ੍ਹਾਂ 'ਚ ਬੰਦ ਕਰ ਲਏ, ਭਾਵੇਂ ਇਹਨਾਂ ਦੇ ਪੁਲਿਸ ਮੁਲਾਜ਼ਮ ਜਿਹੜੇ ਸ਼ੁਕਰੇ ਹੋਏ ਸੀ, ਐਂ ਸੀ ਵੀ ਦੱਬ ਦਾਂਗੇ ਪੰਜਾਬ 'ਚ ਅੰਦੋਲਨ, ਇਹਨਾਂ ਨੂੰ ਕਰੜੇ ਹੋ ਕੇ ਜਵਾਬ ਦਿੱਤਾ। ਤੇ ਆਉਂਦੇ ਦਿਨਾਂ 'ਚ ਫਿਰ ਇਹਦਾ ਹਿਸਾਬ ਲਾਓ ਵੀ ਅੱਜ ਸਾਰੇ ਸੰਗਠਨ ਇੱਕ ਮੰਚ ਤੇ ਬੈਠੇ ਆ ਤੇ ਜਵਾਬ ਕਿਹੋ ਜਿਹਾ ਦਿੰਦੇ ਆਉਣ ਦੇ ਪਿੰਡਾਂ 'ਚ। ਭਗਵੰਤ ਮਾਨ ਨੂੰ ਤਾਂ ਇਹੀ ਪੁੱਛਣਾ ਕਿ ਭਾਈ ਤੂੰ ਐਮਐਸਪੀ ਦੇ ਹੱਕ ਜਾਂ ਕਿ ਵਿਰੋਧ 'ਚ, ਇਹ ਨੀਤੀ ਸਪਸ਼ਟ ਕਰ। ਤੂੰ ਬਹਿ ਗਿਆ ਜਾ ਕੇ ਝੋਲੀ 'ਚ ਕੇਂਦਰ ਸਰਕਾਰ ਦੇ, ਉਦੋਂ ਕਹਿੰਦਾ ਸੀ ਮੈਂ ਕਿਸਾਨਾਂ ਦਾ ਵਕੀਲ ਆ, ਅੱਜ ਸਾਡਾ ਵਕੀਲ ਵਿਕ ਗਿਆ ਪੰਜਾਬ ਦਾ ਮੁੱਖ ਮੰਤਰੀ, ਤੇ ਅਸੀਂ ਹੁਣ ਆਪਦੇ ਦਮ ਤੇ ਆਪਦਾ ਕੇਸ ਹੱਲ ਕਰਾਂਗੇ।
ਕੇਂਦਰ ਨਾਲ ਮੀਟਿੰਗ।
ਕੇਂਦਰ ਸਰਕਾਰ ਤੋਂ ਜਿਹੜੀ ਮੀਟਿੰਗ ਲਈ ਹੈ ਉਹ ਆ ਝੰਡਿਆਂ ਨੇ ਲਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਦਵਾਈ। ਇਹ ਸਾਡੇ ਝੰਡਿਆਂ ਦੀ ਤਾਕਤ ਹੋਈ ਤਾਂ ਕੇਂਦਰ ਸਰਕਾਰ ਮੀਟਿੰਗ ਕਰੂਗੀ, ਨਹੀਂ ਨਹੀਂ ਕਰੂਗੀ। ਪੰਜਾਬ ਦਾ ਮੁੱਖ ਮੰਤਰੀ ਕੀ ਚੀਜ਼ ਹੈ ਮੀਟਿੰਗ ਦੇ ਵਿੱਚ ਸਾਡੇ ਲਈ? ਕੋਈ ਚੀਜ਼ ਨਹੀਂ। ਇਹ ਦੋਗਲਾਪਣ ਹੈ। ਇਹ ਇੱਕ ਪਾਸੇ ਕਿਸਾਨਾਂ ਦੇ ਜ਼ਬਰ ਕਰੋ, ਦੂਜੇ ਪਾਸੇ ਮਸਲੇ ਹੱਲ ਕਰਾਉਣ ਵਾਲਾ ਇਹ ਲੋਕਾਂ ਦੇ ਸਾਹਮਣੇ ਅੱਖਾਂ 'ਚ ਘੱਟਾ ਪਾ ਰਿਹਾ। ਅਸਲ ਦੇ ਵਿੱਚ ਇਹਨੇ ਉਦੋਂ ਜ਼ਬਰ ਕਰਿਆ ਕਿਸਾਨਾਂ ਤੇ ਜਦੋਂ ਕਿਸਾਨ ਟੇਬਲ ਤੇ ਕੇਂਦਰ ਸਰਕਾਰ ਤੇ ਹਾਵੀ ਹੋ ਗਏ ਸੀ, ਜਾਣੀ ਕੇਂਦਰ ਸਰਕਾਰ ਕੋਲੇ ਕੋਈ ਤਰਕ ਨਹੀਂ ਸੀ, ਤਰਕਹੀਣ ਗੱਲਾਂ ਸੀ, ਕਿਸਾਨਾਂ ਦਾ ਤਰਕ ਭਾਰੂ ਪੈ ਰਿਹਾ ਸੀ, ਤਾਂ ਕੇਂਦਰ ਸਰਕਾਰ ਨਾਲ ਮਿਲ ਕੇ ਨੇ ਕਿਸਾਨਾਂ ਤੇ ਅਟੈਕ ਕੀਤਾ।